ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤਾਂ ਨੂੰ ਸੂਚਿਤ ਕੀਤਾ ਜਾਂਦਾ ਕਿਉਂਕਿ ਬਹੁਤ ਜਗ੍ਹਾ ਤੋਂ ਫੋਨ ਆ ਰਹੇ ਨੇ, ਕੋਈ ਪੁਰਾਣੀ ਵੀਡੀਓ ਵੀ ਪਈ ਦੀ ਸੋਸ਼ਲ ਮੀਡੀਆ ਤੇ, ਤੇ ਜਿਹੜੇ ਸੁਣਦੇ ਨੇ ਘਬਰਾਹਟ ਉਹਨਾਂ ਦੇ ਮਨ 'ਚ ਹੋ ਜਾਂਦੀ ਹੈ। ਤਾਂ ਬੜੀ ਪੁਰਾਣੀ ਵੀਡੀਓ ਹੈ ਜਦ ਪੱਥਰ ਡਿੱਗਿਆ ਸੀ। ਪਿਛਲੇ ਦਿਨਾਂ 'ਚ ਬਾੜ ਬੜੀ ਆਈ ਸੀ, ਪਾਣੀ ਨਦੀ ਦਾ ਬਹੁਤ ਚੜ੍ਹਿਆ ਸੀ, ਜਿਸ ਨਾਲ ਪੁਲ ਦਾ ਕੁਛ ਨੁਕਸਾਨ ਹੋਇਆ। ਬਾਕੀ ਪੁਲ ਠੀਕ ਹੈ, ਪੁਲ ਤੋਂ ਸੰਗਤ ਆਉਂਦੀ ਜਾਂਦੀ ਹੈ। ਔਰ ਕੁਝ ਦਿਨਾਂ ਬਾਅਦ ਗੁਰਦੁਆਰਾ ਸਾਹਿਬ ਦੇ ਪਿਛਲੇ ਪਾਸੋਂ ਬੜਾ ਦਲਦਲ ਚਿੱਕੜ ਪਾਣੀ ਆਇਆ ਸੀ। ਉਹ ਪਾਣੀ ਦਲਦਲ ਵਗੈਰਾ ਹੁਣ ਬੰਦ ਹੈ। ਉਹਦੀ ਵਜ੍ਹਾ ਦੇ ਨਾਲ ਗੁਰਦੁਆਰਾ ਸਾਹਿਬ ਦੇ ਪਿਛਲੇ ਪਾਸੇ ਜੋ ਮਾਰਕੀਟ ਹੈ, ਉਹ ਦੁਕਾਨਾਂ ਸਾਰੀ ਦਲਦਲ 'ਚ ਦੱਬ ਗਈਆਂ ਨੇ। ਬਾਕੀ ਜਿੱਥੇ ਤੱਕ ਗੁਰਦੁਆਰਾ ਸਾਹਿਬ ਦੀ ਇਮਾਰਤ ਹੈ ਬਿਲਕੁਲ ਸੁਰੱਖਿਅਤ ਠੀਕ ਹੈ। ਉਹ ਸੰਗਤ ਹੁਣ ਆਉਣਾ ਸ਼ੁਰੂ ਕਰ ਗਈ। ਰਸਤੇ ਗੱਡੀਆਂ ਵਾਸਤੇ ਠੀਕ ਨੇ, ਛੋਟੀ ਗੱਡੀਆਂ ਵਾਸਤੇ ਕਾਰਾਂ ਆਉਂਦੀਆਂ ਜਾਂਦੀਆਂ ਨੇ। ਬੱਸਾਂ ਦਾ ਅਜੇ ਚੱਲਣਾ ਬੰਦ ਹੈ, ਬੱਸਾਂ ਅਜੇ ਸ਼ੁਰੂ ਨਹੀਂ ਹੋਈਆਂ ਕਿਉਂਕਿ ਰਸਤਾ ਕਈ ਜਗ੍ਹਾ ਖਰਾਬ ਹੈ। ਤੇ ਛੋਟੀਆਂ ਗੱਡੀਆਂ ਆ ਜਾ ਰਹੀਆਂ। ਸੰਗਤਾਂ ਦੀ ਬਹੁਤ ਸਾਰੀ ਗੱਡੀਆਂ, ਮੋਟਰਸਾਈਕਲ ਜਿਹੜੇ ਇੱਥੇ ਸਨ ਉਹ ਲਗਾਤਾਰ ਆ ਕੇ ਲੈ ਜਾਂਦੇ ਪਏ ਨੇ, ਤੇ ਬਾਕੀ ਸੰਗਤ ਵੀ ਕਈ ਹੁਣ ਦਰਸ਼ਨਾਂ ਵਾਸਤੇ ਵੀ ਆ ਰਹੀ ਹੈ। ਤੇ ਸੂਚਨਾ ਅਰਥ ਦੱਸਿਆ ਜਾਂਦਾ ਵੀ ਰਸਤੇ ਹੁਣ ਠੀਕ ਨੇ। ਤੇ ਬਹੁਤ ਜਗ੍ਹਾ ਫੋਨ ਆ ਰਹੇ ਵੀ ਕੀ ਸਮਾਨ ਲੈ ਕੇ ਆਈਏ, ਤੇ ਸਮਾਨ ਦੀ ਜ਼ਰੂਰਤ ਨਹੀਂ ਕਿਉਂਕਿ ਗੱਡੀਆਂ ਛੋਟੀਆਂ ਚੱਲਦੀਆਂ ਨੇ ਔਰ ਸਿਰਫ ਕੋਈ ਲਿਆਣੇ ਚਾਹੁੰਦੇ ਨੇ ਸੇਵਾ ਤੇ ਉਹ ਰਾਸ਼ਨ ਲਿਆ ਸਕਦੇ ਨੇ, ਕਿਉਂਕਿ ਨਿਚਲੀ ਮੰਜ਼ਿਲਾਂ ਸਾਡੇ ਬਹੁਤ ਚਿੱਕੜ ਨਾਲ ਭਰ ਗਈਆਂ। ਸਮਾਨ ਸਟੋਰ ਜਿਹੜੇ ਸਨ ਉਹ ਭਰੇ ਨੇ ਚਿੱਕੜ ਨਾਲ, ਉਹ ਸਟੋਰਾਂ ਦਾ ਸਮਾਨ ਹੀ ਅਸੀਂ ਅਜੇ ਤੱਕ ਸੰਭਾਲਦੇ ਪਏ ਹਾਂ। ਇਸ ਕਰਕੇ ਸਿਰਫ ਜੋ ਕੋਈ ਰਾਸ਼ਨ ਲੈਣਾ ਚਾਹੁੰਦਾ ਲਿਆ ਸਕਦੇ ਨੇ, ਉਹ ਵੀ ਛੋਟੀ ਗੱਡੀਆਂ ਦੇ ਵਿੱਚ, ਕਿਉਂਕਿ ਬਹੁਤ ਜਗ੍ਹਾ ਤੋਂ ਸਾਨੂੰ ਫੋਨ ਆ ਰਹੇ ਵੀ ਅਸੀਂ ਟਰੱਕ ਸਮਾਨ ਦਾ ਲੈਣ ਲੱਗੇ ਤੇ ਅਜੇ ਤੱਕ ਰਸਤੇ ਖੁੱਲ੍ਹੇ ਨਹੀਂ ਨੇ। ਉਹ ਟਰੱਕਾਂ ਦਾ ਰਸਤਾ ਅਜੇ ਨਹੀਂ ਬਣਿਆ, ਛੋਟਾ ਹੀ ਰਸਤਾ ਹੈ। ਤੇ ਪਰਮੇਸ਼ਰ ਕਿਰਪਾਲੂ ਦਿਆਲੂ ਹੈ, ਸਾਰੇ ਅਸੀਂ ਠੀਕ ਹਾਂ, ਸੁਰੱਖਿਅਤ ਹਾਂ। ਤੇ ਰੋਜ਼ ਹੀ ਕਿਉਂਕਿ ਬਹੁਤ ਜਗ੍ਹਾ ਤੋਂ ਫਿਕਰ ਵਾਲੇ ਫੋਨ ਆਉਂਦੇ ਨੇ, ਸੰਗਤ ਜਿਹੜੇ ਮਨੀਕਰਨ ਸਥਾਨ ਨਾਲ ਜੁੜੀ ਹੈ, ਚਿੰਤਾ ਫਿਕਰ ਹੁੰਦਾ ਸਭ ਨੂੰ ਕਿ ਗੁਰੂ ਸਥਾਨ ਹੈ, ਗੁਰੂ ਨਾਨਕ ਸਾਹਿਬ ਦੇ ਪਾਵਨ ਚਰਨ ਪਵਨ ਇਸ ਪਏ ਨੇ, ਪਵਿੱਤਰ ਸਥਾਨ ਹੈ, ਮਨ ਦੀਆਂ ਇੱਛਾਵਾਂ ਪੂਰਨ ਕਰਨ ਵਾਲਾ ਸਥਾਨ ਹੈ।
ਤੋ ਸਿਰਫ ਦੱਸਿਆ ਜਾਣ ਵਾਸਤੇ ਇਸ ਵਾਸਤੇ ਕਿਹਾ ਗਿਆ ਕਿ ਸੰਗਤ ਜਿਹੜੀ ਹੈ ਉਹਨਾਂ ਨੂੰ ਪਤਾ ਚੱਲ ਜਾਏ। ਤੋ ਇਸ ਨੂੰ ਨਾਲ ਹੀ ਤੁਸੀਂ ਸ਼ੇਅਰ ਕਰ ਦਿਓ ਤਾਂ ਕਿ ਬਾਕੀ ਸੰਗਤਾਂ ਨੂੰ ਪਤਾ ਲੱਗੇ ਕਿ ਸਭ ਕੁਝ ਸੁਰੱਖਿਅਤ ਹੈ ਔਰ ਛੋਟੀਆਂ ਗੱਡੀਆਂ ਦਾ ਰਸਤਾ ਖੁੱਲ੍ਹ ਚੁੱਕਾ ਹੈ। ਔਰ ਨਾਲ ਨਾਲ ਗੁਰੂ ਗ੍ਰੰਥ ਸਾਹਿਬ ਜੀ ਦਾ ਜੋ ਟੀਕਾ ਹੋ ਰਿਹਾ ਹੈ, ਅਰਥ ਹੋ ਰਹੇ ਨੇ, ਉਹਦੀ ਵਿਚਾਰ ਚੱਲ ਰਹੀ ਹੈ। ਜਪੁਜੀ ਸਾਹਿਬ ਦਾ ਪਾਠ ਹੈ। ਸਮੇਰ ਪਰਬਤ ਦੇ ਉੱਪਰ ਗੁਰੂ ਨਾਨਕ ਸਾਹਿਬ ਦੇ ਨਾਲ ਸਿੱਧਾਂ ਨਾਥਾਂ ਔਰ ਜਤੀਆਂ ਦਾ ਸੰਵਾਦ ਹੋ ਰਿਹਾ ਹੈ, ਜਿਹਦੇ ਵਿੱਚ ਜਤੀ ਬਹੁਤ ਤਰ੍ਹਾਂ ਦੇ ਸਵਾਲ ਕਰਦੇ ਪਏ ਨੇ। ਸਤੀ ਆਪਣੇ ਜਤੀ ਬੈਠੇ ਨੇ, ਸੰਨਿਆਸੀ ਬੈਠੇ ਨੇ, ਯੋਗੀ ਬੈਠੇ ਨੇ, ਸਾਰੇ ਬਾਰੀ ਬਾਰੀ ਗੁਰੂ ਨਾਨਕ ਸਾਹਿਬ ਤੋਂ ਸਵਾਲ ਪੁੱਛਦੇ ਨੇ। ਨਾਥ ਨੇ ਸਵਾਲ ਕੀਤਾ ਕਿ ਉਹ ਪਰਮੇਸ਼ਰ, ਉਹਦੀ ਸ਼ਕਤੀਆਂ ਕੀ ਨੇ? ਗੁਰੂ ਨਾਨਕ ਸਾਹਿਬ ਨੇ ਕਹਿੰਦੇ ਉਹਦੀ ਸ਼ਕਤੀਆਂ ਦਾ ਕੋਈ ਵਰਣਨ ਨਹੀਂ ਕਰ ਸਕਦਾ। ਉਹਦੀ ਵਡਿਆਈਆਂ ਕੀ ਨੇ? ਕਹਿੰਦੇ ਉਹਦੀ ਵਡਿਆਈਆਂ ਦਾ ਵੀ ਕੋਈ ਜ਼ਿਕਰ ਨਹੀਂ ਕਰ ਸਕਦਾ, ਦੱਸ ਨਹੀਂ ਸਕਦਾ। ਗਾਵੇ ਕੋ ਗੁਣ ਵਡਿਆਈਆਂ ਚਾਰ। ਕੋਈ ਉਹਦੇ ਗੁਣ ਤਾਂ ਹੀ ਦੱਸ ਸਕਦਾ ਜੇ ਉਸ ਕੋਈ ਤਾਕਤ ਸਮਰੱਥਾ ਹੋਵੇ, ਕਿਉਂਕਿ ਉਹਦੇ ਗੁਣ ਉਹਦੀ ਵਡਿਆਈਆਂ ਇਤਨੀਆਂ ਨੇ ਕਿ ਕਥਨ ਤੋਂ ਬਾਹਰ ਨੇ, ਕਥਨ ਨਹੀਂ ਕੀਤੀਆਂ ਜਾ ਸਕਦੀਆਂ। ਗਾਵੇ ਕੋ ਵਿਦਿਆ ਵਿਖਮ ਵਿਚਾਰ। ਉਹ ਕੋਈ ਉਹਦੇ ਗੀਤ ਗਾਈ ਦਾ ਗਾ ਸਕਦਾ, ਉਹਦੀ ਵਿਦਿਆ ਉਹਦੇ ਵਿਖਮ ਵਿਚਾਰ ਕਹਿ ਨਹੀਂ ਜਾ ਸਕਦੇ। ਕੈਸੀ ਉਹਦੀਆਂ ਚੌੜ ਤਰ੍ਹਾਂ ਦੀ ਵਿਦਿਆ ਨੇ, ਕਠਿਨ ਵਿਦਿਆ ਨੇ, ਹਰ ਕੋਈ ਸਿੱਖ ਨਹੀਂ ਸਕਦਾ। ਉਹਦੇ ਵਿਚਾਰਾਂ ਦੇ ਬਾਰੇ ਵੀ ਕੋਈ ਕਹਿ ਨਹੀਂ ਸਕਦਾ ਕੈਸੇ ਉਹਦੇ ਵਿਚਾਰ ਨੇ, ਕਿਤਨੀਆਂ ਸ੍ਰਿਸ਼ਟੀਆਂ ਉਹਦੇ ਅੱਖ ਫਰਕ ਦੇ ਵਿੱਚ ਹੀ, ਅੱਖ ਬੰਦ ਕਰਨੇ ਔਰ ਖੋਲ੍ਹਣ ਮਾਤਰ ਦੇ ਵਿੱਚ ਕੋਈ ਜਗ੍ਹਾ ਪਰਲੋ ਹੋ ਜਾਂਦੀ ਹੈ, ਕਿੰਨੀਆਂ ਸ੍ਰਿਸ਼ਟੀਆਂ ਨਵੀਆਂ ਬਣ ਜਾਂਦੀਆਂ ਨੇ। ਜਿਹਦੇ ਇੰਨੇ ਕੁ ਮਾਤਰ ਦੇ ਵਿੱਚ ਹੀ ਇੰਨੀ ਸ੍ਰਿਸ਼ਟੀਆਂ ਸਜ ਜਾਂਦੀਆਂ ਤੇ ਪਰਲੋ ਹੋ ਜਾਂਦੀਆਂ ਨੇ, ਤੇ ਉਹਦੀ ਸ਼ਕਤੀਆਂ ਦਾ ਕੀ ਵਰਣਨ ਕੀਤਾ ਜਾ, ਉਹਦੀ ਵਡਿਆਈਆਂ ਦਾ ਕੀ ਜ਼ਿਕਰ ਕੀਤਾ ਜਾ ਸਕਦਾ। ਇਤਨਾ ਮਹਾਨ, ਇਤਨਾ ਵੱਡਾ ਹੈ, ਉਹਦੀ ਵਡਿਆਈਆਂ ਕੌਣ ਕਹਿ ਸਕਦਾ। ਇੱਕ ਮਹਾਤਮਾ ਜੀ ਕੋਲ ਬੜੇ ਸਮੇਂ ਤੋਂ ਇੱਕ ਸੇਵਕ ਰਹਿੰਦਾ ਸੀ, ਆਉਂਦਾ ਜਾਂਦਾ ਰਹਿੰਦਾ ਸੀ। ਉਹਦੇ ਮਨ 'ਚ ਬੜਾ ਵਿਚਾਰ ਆਉਂਦਾ ਸੀ, ਉਮਰ ਢਲਦੀ ਜਾ ਰਹੀ ਹੈ, ਪੰਜਾਹ ਸਾਲ ਦੀ ਉਮਰ ਹੋ ਗਈ, ਵੀਹ ਸਾਲ ਹੋ ਗਏ ਨੇ ਮਹਾਤਮਾ ਦੀ ਸ਼ਰਨ 'ਚ ਰਹਿੰਦਿਆਂ ਨੂੰ, ਅਜੇ ਤੱਕ ਮੈਨੂੰ ਕੁਛ ਪ੍ਰਾਪਤ ਨਹੀਂ ਹੋਇਆ।
ਮਨ 'ਚ ਬਾਰ ਬਾਰ ਸੋਚਦਾ ਵੀ ਮੇਰੀ ਅਵਸਥਾ ਕੋਈ ਬਣਨੀ ਚਾਹੀਦੀ ਸੀ, ਮੇਰੀ ਅਵਸਥਾ ਤਾਂ ਕੋਈ ਬਣੀ ਨਹੀਂ। ਇੱਕ ਦਿਨ ਫਿਰ ਹੌਸਲਾ ਕਰਕੇ ਮਹਾਂਪੁਰਸ਼ਾਂ ਕੋਲ ਬੈਠ ਗਿਆ। ਮਹਾਂਪੁਰਸ਼ ਪੁੱਛਣ ਲੱਗੇ, ਦੱਸ ਕੀ ਚਾਹੁੰਦੇ? ਕਹਿੰਦਾ, ਮਹਾਰਾਜ ਮੇਰੀ ਪੰਜਾਹ ਸਾਲ ਉਮਰ ਹੋ ਚੱਲੀ, ਵੀਹ ਸਾਲ ਤੋਂ ਮੈਂ ਆਪਦੇ ਸਥਾਨ ਤੇ ਸੇਵਾ ਕਰਦਾ ਪਿਆ, ਪਰ ਮੈਨੂੰ ਅਜੇ ਤੱਕ ਕੁਝ ਪ੍ਰਾਪਤੀ ਨਹੀਂ ਹੋਈ। ਮੈਂ ਖਾਲੀ ਜਿਹਾ ਪ੍ਰਤੀਤ ਆਪਣੇ ਨੂੰ ਮਹਿਸੂਸ ਕਰਦਾ। ਮਹਾਂਪੁਰਸ਼ ਕਹਿਣਗੇ, ਜੇ ਦੋ ਸਾਲ ਹੋਰ ਤੈਨੂੰ ਲੱਗਣਗੇ ਇਸ ਅਵਸਥਾ ਨੂੰ ਜਾਣ ਪਹੁੰਚਣ ਵਾਸਤੇ, ਕੁਛ ਮਨ 'ਚ ਤਸੱਲੀ ਤਾਂ ਹੋਈ ਵੀ ਦੋ ਸਾਲ 'ਚ ਕੁਛ ਮਿਲੇਗਾ। ਮਹਾਂਪੁਰਸ਼ ਦੇਖਦੇ ਨੇ ਉਹਦੇ ਮਨ ਦੇ ਵਿਚਾਰ ਚੱਲਦੇ ਪਏ ਨੇ। ਇੱਕ ਥੈਲੀ ਮੰਗਾਈ ਸੇਵਕ ਦਾ, ਇਹ ਲੈ ਜਾ ਬੀਜ ਨੇ, ਆਪਣੇ ਖੇਤਾਂ 'ਚ ਬੀਜ ਦੇਈਂ ਜਾ ਕੇ। ਉਹ ਥੈਲੀ ਬੀਜਾਂ ਦੀ ਲੈ ਕੇ ਚਲਾ ਗਿਆ, ਆਪਣੇ ਸਾਰੇ ਖੇਤਾਂ 'ਚ ਉਸਨੇ ਬੀਜ ਬੀਜ ਦਿੱਤਾ। ਪਰ ਹੁਕਮ ਹੋਇਆ ਸੀ ਵੀ ਤਿੰਨ ਦਿਨ ਲਗਾਤਾਰ ਬਰਸਾਤ ਹੋਏਗੀ ਤਾਂ ਬੀਜਣੇ ਨੇ ਬੀਜ। ਕਾਫੀ ਚਿਰ ਉਡੀਕਦਾ ਰਿਹਾ, ਕਦੇ ਇੱਕ ਦਿਨ ਬਰਸਾਤ ਹੁੰਦੀ, ਕਦੇ ਦੋ ਦਿਨ ਹੁੰਦੀ। ਆਖਰ ਇੱਕ ਦਿਨ ਐਸਾ ਹੋ ਗਿਆ ਵੀ ਤਿੰਨ ਦਿਨ ਲਗਾਤਾਰ ਬਰਸਾਤ ਹੁੰਦੀ ਰਹੀ। ਬੜਾ ਖੁਸ਼ ਹੋਇਆ, ਅੱਜ ਤਿੰਨ ਦਿਨ ਹੋ ਗਏ ਨੇ। ਫਿਰ ਉਹਨੇ ਸਾਰਾ ਬੀਜ ਖੇਤਾਂ 'ਚ ਬੀਜ ਦਿੱਤਾ। ਕੁਝ ਸਮੇਂ ਬਾਅਦ ਅੰਕੁਰ ਨਿਕਲੇ, ਛੋਟੇ ਛੋਟੇ ਪੌਦੇ ਹੋ ਗਏ ਔਰ ਕੁਝ ਮਹੀਨਿਆਂ ਬਾਅਦ ਵੱਡੇ ਪੌਦੇ ਹੋਏ ਤਾਂ ਫੁੱਲ ਲੱਗੇ, ਬਹੁਤ ਕਮਾਲ ਦੇ ਫੁੱਲ, ਬੜੇ ਸੁੰਦਰ, ਬੜੇ ਸੁਗੰਧਿਤ ਫੁੱਲ। ਐਸੀ ਹਵਾ ਜਦੋਂ ਚੱਲੇ ਤਾਂ ਸਾਰੇ ਪਾਸੇ ਸੁਗੰਧਿਤ ਬਣ ਜਾਏ, ਬੜੀ ਦੂਰ ਦੂਰ ਤੱਕ ਖੁਸ਼ਬੂ ਚੱਲੇ। ਬੜੀ ਭਾਰੀਆਂ ਤਿਤਲੀਆਂ, ਭੌਰੇ, ਪੰਛੀ ਬੜੇ ਸਾਰੇ ਉੱਥੇ ਬਾਗ ਭਰ ਗਿਆ ਉਹਨਾਂ ਨਾਲ। ਬੰਦੇ ਵੀ ਜਿਹੜੇ ਲੰਘਣ ਦੇ ਉੱਥੋਂ ਨੇੜੇ ਆ ਜਾਂਦੇ, ਅੰਦਰ ਆ ਜਾਂਦੇ ਨੇ, ਕਈ ਬੜੀ ਤਾਰੀਫ ਕਰਦੇ ਵੀ ਕਮਾਲ ਦਾ ਬਾਗ ਲਾਇਆ ਸੀ, ਫੁੱਲਾਂ ਦਾ ਬਾਗ ਲਾਇਆ, ਇਤਨੇ ਸੁੰਦਰ ਫੁੱਲ, ਇੰਨੇ ਖੁਸ਼ਬੂਦਾਰ ਫੁੱਲ ਨੇ, ਬੜੀ ਉਹਦੀ ਵਡਿਆਈਆਂ ਕਰਦੇ ਨੇ। ਔਰ ਫਿਰ ਖਰੀਦਦਾਰ ਬਹੁਤ ਪਹੁੰਚ ਗਏ, ਬੜਾ ਪੈਸਾ ਉਹਨੇ ਕਮਾਇਆ ਫੁੱਲਾਂ ਦਾ। ਹੈਰਾਨ ਰਹਿ ਗਿਆ। ਮਿੱਤਰ ਦੋਸਤ ਬੜੇ ਬਣ ਗਏ ਵੀ ਕਮਾਲ ਕੀਤੀ ਤੂੰ ਐਸਾ ਬਾਗ ਲਾਤਾ। ਹੁਣ ਧਨ ਦੇ ਦੋਸਤ ਬੜੇ ਹੁੰਦੇ ਨੇ, ਮਿੱਤਰ ਬਹੁਤ ਬਣ ਗਏ, ਬੜਾ ਧਨ ਆ ਗਿਆ ਕਿ ਸੋਹਣਾ ਸਥਾਨ ਬਣਾ ਆਪਣਾ, ਵੱਡੀ ਸਾਰੀ ਕੋਠੀ ਬਣ ਗਈ ਰਹਿਣ ਵਾਸਤੇ। ਇਤਨਾ ਧਨ ਆਇਆ, ਫੁੱਲਾਂ ਦੀ ਕਮਾਈ ਬੜੀ ਭਾਰੀ ਹੋਈ।
ਸੋਚਦਾ ਜਾ ਕੇ ਮਹਾਂਪੁਰਸ਼ਾਂ ਨੂੰ ਮਿਲਾਂ, ਦੱਸਾਂ, ਲੇਕਿਨ ਮਹਾਂਪੁਰਸ਼ਾਂ ਨੇ ਹੁਕਮ ਕੀਤਾ ਇੱਕ ਸਾਲ ਬਾਅਦ ਆਉਣਾ ਹੈ ਤੂੰ ਸਾਡੇ ਕੋਲ। ਹੁਣ ਗਿਣਦਾ ਰਹਿੰਦਾ ਦਿਨ ਵੀ ਸਾਲ ਹੋਇਆ ਨਹੀਂ। ਆਖਰ ਸੀਜ਼ਨ ਖਤਮ ਹੋਇਆ ਫੁੱਲਾਂ ਦਾ, ਪੌਦੇ ਸੁੱਕ ਗਏ, ਫੁੱਲ ਖਤਮ ਹੋ ਗਏ, ਹੁਣ ਆਣੇ ਜਾਣੇ ਲੋਕ ਵੀ ਘਟ ਗਏ, ਤਿਤਲੀਆਂ ਭੌਰੇ ਵੀ ਹਟ ਗਏ, ਪੰਛੀ ਵੀ ਇੱਧਰ ਉੱਧਰ ਚਲੇ ਗਏ। ਆਖਰ ਸਾਲ ਹੋਇਆ, ਬੜੀ ਮਨ ਚ ਤਾਂਘ ਜਾ ਕੇ ਮੈਂ ਮਹਾਂਪੁਰਸ਼ਾਂ ਨਾਲ ਗੱਲ ਕਰਾਂ ਕਿ ਤੁਸੀਂ ਫੁੱਲਾਂ ਦੇ ਬੀਜ ਦਿੱਤੇ ਸਨ, ਮੈਨੂੰ ਤਾਂ ਪਤਾ ਨਹੀਂ ਸੀ ਕਾਹਦੇ ਬੀਜ ਨੇ। ਬੜੇ ਸੁੰਦਰ ਖੁਸ਼ਬੂਦਾਰ ਫੁੱਲ ਲੱਗੇ ਔਰ ਫਿਰ ਬੜੇ ਭਾਰੀ ਵਿਕੇ, ਬੜੀ ਸੋਹਣੀ ਕੋਠੀ ਬਣ ਗਈ, ਬੜਾ ਧਨ ਆ ਗਿਆ, ਮਿੱਤਰ ਦੋਸਤ ਬੜੇ ਬਣ ਗਏ, ਕਿਉਂਕਿ ਧਨ ਜਿੱਥੇ ਆ ਜਾਏ ਉੱਥੇ ਮਿੱਤਰਤਾ ਵੀ ਬੜੇ ਹੋ ਜਾਂਦੇ। ਮਹਾਂਪੁਰਸ਼ਾਂ ਕੋਲ ਬੈਠਾ ਦੱਸਣ ਵਾਸਤੇ ਸਾਰੀ ਗੱਲਬਾਤ। ਮਹਾਂਪੁਰਸ਼ ਕਹਿਣ ਲੱਗੇ ਬਈ ਅਸੀਂ ਸਭ ਕੁਝ ਜਾਣਦੇ ਹਾਂ, ਕੁਛ ਦੱਸਣ ਦੀ ਲੋੜ ਨਹੀਂ, ਸਾਨੂੰ ਸਾਰਾ ਕੁਝ ਪਤਾ ਹੈ। ਉਹ ਦਿਲ ਦੇ ਵਿੱਚ ਬੜੀਆਂ ਗੱਲਾਂ ਸਨ ਦੱਸਣ ਦੀਆਂ, ਚੁੱਪ ਹੀ ਕਰ ਗਿਆ। ਮਹਾਂਪੁਰਸ਼ ਕਹਿੰਦੇ ਸਭ ਪਤਾ ਹੈ। ਕਹਿੰਦੇ ਮਹਾਰਾਜ, ਮਹਾਤਮਾ ਨੇ ਇੱਕ ਥੈਲੀ ਹੋਰ ਮੰਗਾ ਲਈ ਬੀਜਾਂ ਦੀ, ਦੇ ਤੇ ਥੈਲੀ। ਕਹਿੰਦੇ ਹੁਣ ਇਹਨਾਂ ਬੀਜ ਔਰ ਸਾਲ ਬਾਅਦ ਫੇਰ ਆਉਣਾ ਹੈ, ਪਹਿਲੇ ਨਹੀਂ ਆਉਣਾ। ਸੋਚਦਾ ਪਤਾ ਨਹੀਂ ਹੁਣ ਕੀ ਬੀਜ ਦਿੱਤੇ ਨੇ, ਪਹਿਲੇ ਤਾਂ ਬੜੀ ਭਾਰੀ ਕਮਾਈ ਹੋ ਗਈ, ਬੜੇ ਫੁੱਲ ਵਿਕੇ। ਲੈ ਗਿਆ ਬੀਜ ਔਰ ਕਹਿੰਦੇ ਤਿੰਨ ਦਿਨ ਬਰਸਾਤ ਹੋਏਗੀ ਤਾਂ ਹੀ ਬੀਜਣੇ ਨੇ ਬੀਜ। ਉਡੀਕਦਾ ਬੜਾ ਚਿਰ ਉਡੀਕਦਾ ਰਿਹਾ। ਆਖਰ ਦਿਨ ਆ ਗਿਆ ਜਦੋਂ ਤਿੰਨ ਦਿਨ ਲਗਾਤਾਰ ਬਰਸਾਤ ਹੋਈ, ਬੜਾ ਖੁਸ਼ ਹੋਇਆ। ਉਹ ਬੀਜ ਸਾਰੇ ਲੈ ਜਾ ਕੇ ਉਸਨੇ ਖੇਤ ਬੀਜ ਦਿੱਤੇ। ਕੁਝ ਸਮੇਂ ਬਾਅਦ ਪੌਦੇ ਪੈਦਾ ਹੋਏ, ਫੁੱਲ ਲੱਗੇ, ਲੇਕਿਨ ਛੋਟੇ ਛੋਟੇ ਫੁੱਲ ਨੇ। ਸੋਚਦਾ ਪਤਾ ਨਹੀਂ ਫਲ ਲੱਗਣਗੇ, ਇਸ ਵਿੱਚ ਕੀ ਲੱਗੇਗਾ, ਨਵੀਂ ਤਰ੍ਹਾਂ ਦਾ ਪੌਦਾ ਹੈ। ਕੁਝ ਸਮੇਂ ਬਾਅਦ ਮਿਰਚਾਂ ਲੱਗ ਗਈਆਂ, ਨਵੀਂ ਤਰ੍ਹਾਂ ਦੀ ਮਿਰਚਾਂ ਨੇ। ਉਹ ਕਹਿੰਦੇ ਦੇਖੀ ਨਹੀਂ ਅਸੀਂ ਮਿਰਚਾਂ, ਸਾਰਾ ਬਾਗ ਭਰ ਗਿਆ ਮਿਰਚਾਂ ਨਾਲ, ਹਰੀ ਮਿਰਚਾਂ ਲੱਗੀਆਂ ਨੇ। ਹੁਣ ਦੇਖਦੇ ਦੇਖਦੇ ਫਿਰ ਪੱਕ ਗਈਆਂ, ਲਾਲ ਹੋ ਗਈਆਂ। ਤੋਤੇ ਆਏ ਖਾਣ, ਅਸੀਂ ਕੋਈ ਤਿਤਲੀਆਂ ਨਹੀਂ ਆਈਆਂ, ਕੋਈ ਭੌਰੇ ਨਹੀਂ ਆਏ, ਮਿਰਚਾਂ ਦੀ ਖੇਤੀ ਹੈ, ਸਿਰਫ ਤੋਤੇ ਆਉਂਦੇ ਨੇ ਮਿਰਚਾਂ ਖਾਣ ਵਾਸਤੇ। ਫਿਰ ਮਿਰਚਾਂ ਪੱਕ ਗਈਆਂ, ਬੜੇ ਭਾਰੀ ਝਾੜ ਲੱਗੇ ਸਨ।
ਫਿਰ ਪੱਕ ਗਈਆਂ ਤੇ ਡਿੱਗਣੀਆਂ ਸ਼ੁਰੂ ਹੋ ਗਈਆਂ। ਹੁਣ ਪੱਕੀਆਂ ਮਿਰਚਾਂ ਡਿੱਗਦੀਆਂ ਨੇ, ਟੁੱਟ ਗਈਆਂ। ਤੇ ਹੁਣ ਜਦ ਹਵਾ ਚੱਲਦੀ ਤੇ ਜਿੱਧਰ ਜਾਂਦੀ ਉਹ ਅੱਖਾਂ ਦੇ 'ਚ ਪੈਂਦੀ, ਉਹ ਗਲੇ 'ਚ ਵੀ ਦਰਦ ਹੋਣ ਲੱਗ ਪੈਂਦੀ, ਲੋਕਾਂ ਦੇ ਅੱਖਾਂ ਵਿੱਚ ਦਰਦ ਸ਼ੁਰੂ ਹੋ ਜਾਂਦੀ, ਮਿਰਚਾਂ ਦੀ ਹਵਾ। ਜਿਹੜੇ ਲੰਘਦੇ ਗਾਲਾਂ ਕੱਢਦੇ ਨੇ ਉਸ ਨੂੰ, ਕੀ ਕੀਤਾ ਇਸ ਮੂਰਖ ਜੇ ਨੇ? ਇਹ ਕਹਿੰਦੇ ਬੜਾ ਸਿਆਣਾ, ਬੜੇ ਸੋਹਣੇ ਫੁੱਲ ਲਾਏ ਨੇ। ਅੱਜ ਸਾਰੇ ਕਹਿੰਦੇ ਮੂਰਖ ਬੰਦਾ ਇਹ ਮਿਰਚਾਂ ਦੀ ਖੇਤੀ ਲਾਏ ਤੇ ਮਿਰਚਾਂ ਟਾਈਮ ਨਾਲ ਤੋੜ ਲੈਂਦਾ, ਵੇਚ ਲੈਂਦਾ। ਜੇ ਇਹਨੇ ਮਿਰਚ ਤੋੜੀਆਂ ਨਹੀਂ, ਹੁਣ ਜਿਹੜਾ ਮੁਸਾਫਿਰ ਉੱਤੋਂ ਲੰਘਦਾ ਤੇ ਸਾਰਾ ਉਹਦਾ ਅੱਖਾਂ ਨਾਲ ਦਰਦ ਨਾਲ ਹਾਲ ਬੇਹਾਲ ਹੋ ਜਾਂਦਾ। ਮਿਰਚਾਂ ਲੱਗਦੀਆਂ ਨੇ ਅੱਖ ਨੂੰ, ਗਲੇ ਨੂੰ, ਅੱਖਾਂ ਗਲੇ ਨੂੰ ਚੁੱਭਦੀਆਂ ਨੇ। ਸਾਰੇ ਤੋਂ ਗਾਲਾਂ ਦਿੰਦੇ, ਲੋਕਾਂ ਨੇ ਆਉਣਾ ਜਾਣਾ ਬੰਦ ਕਰ ਦਿੱਤਾ। ਆਪ ਵੀ ਬੜਾ ਤੰਗ ਹੁੰਦਾ, ਦੂਜੇ ਪਾਸੇ ਬੈਠਦਾ ਜਦ ਹਵਾ ਉਧਰ ਨੂੰ ਚੱਲੇ ਤਾਂ ਬੜਾ ਔਖਾ ਵੀ ਹੋਇਆ। ਸਿੱਧਾ ਪਤਾ ਨਹੀਂ ਮਹਾਤਮਾ ਨੇ ਹੁਣ ਕੀ ਕੀਤਾ ਹੈ। ਪਹਿਲੇ ਤਾਂ ਦੇਖੋ ਕਿੰਨੇ ਲੋਕ ਸ਼ੋਭਾ ਕਰਦੇ ਵੀ ਬੜੀ ਕਮਾਲ ਦੀ ਗੱਲ, ਅੱਜ ਜੇ ਕੋਈ ਮਿਲ ਜਾਏ ਤਾਂ ਗਾਲਾਂ ਕੱਢਦਾ, ਇਹ ਕੀ ਕੀਤਾ ਤੂੰ, ਸਾਨੂੰ ਲੰਘਣਾ ਹੀ ਔਖਾ ਹੋ ਗਿਆ ਇੱਥੋਂ, ਇੰਨੀ ਮਿਰਚਾਂ ਲੱਗਦੀਆਂ ਨੇ ਗਲੇ ਨੂੰ, ਅੱਖਾਂ ਨੂੰ। ਆਖਰ ਵੀ ਸਾਲ ਹੋਇਆ, ਗਿਣਤੀ ਕਰਦਾ ਰਿਹਾ, ਪਹੁੰਚ ਗਿਆ ਮਹਾਤਮਾ ਜੀ ਕੋਲ। ਬੈਠਾ ਮਹਾਤਮਾ ਜੀ ਕਹਿੰਦੇ ਸੁਣਾਓ। ਕਹਿੰਦੇ ਮਹਾਰਾਜ ਇਸ ਵਾਰੀ ਤੁਸੀਂ ਬੀਜ ਮਿਰਚਾਂ ਦੇ ਦੇ ਦਿੱਤੇ, ਉਹ ਪਹਿਲੀ ਵਾਰ ਫੁੱਲਾਂ ਦੇ ਦਿੱਤੇ ਸਨ, ਲੋਕਾਂ ਨੇ ਬੜੀ ਮੇਰੀ ਸ਼ੋਭਾ ਕੀਤੀ, ਮੇਰੇ ਮਿੱਤਰ ਵੀ ਬੜੇ ਬਣ ਗਏ, ਕੋਠੀ ਪੈ ਗਈ ਨਵੀਂ, ਬੜੇ ਸੁੱਖ ਦੇ ਵਾਤਾਵਰਨ ਬਣ ਗਏ। ਹੁਣ ਆਪਨੇ ਮਿਰਚਾਂ ਦੇ ਬੀਜ ਦੇ ਦਿੱਤੇ ਤੇ ਉਹ ਸਾਰੇ ਹੁਣ ਮੈਨੂੰ ਗਾਲਾਂ ਕੱਢਦੇ ਨੇ, ਕਿਉਂਕਿ ਮੈਂ ਤੋੜੀਆਂ ਨਹੀਂ, ਉਹ ਪੱਕ ਗਈਆਂ, ਝੜ ਗਈਆਂ, ਤੇ ਜਿਹੜੇ ਮੁੜ ਲੰਘਦੇ ਨੇ ਉਹ ਗਾਲਾਂ ਕੱਢਦੇ ਲੰਘਦੇ ਨੇ। ਤੇ ਮੈਂ ਤਾਂ ਕੋਈ ਬਾਤ ਸਮਝਿਆ ਹੀ ਨਹੀਂ, ਮੈਂ ਹੀ ਸਮਝ ਰਿਹਾ ਕੋਈ ਇਸ ਗਿਆਨ ਦੇ ਰਹੇ ਹੋ ਤੁਸੀਂ, ਪਰ ਮੈਨੂੰ ਤਾਂ ਕੋਈ ਸਮਝ ਹੀ ਨਹੀਂ ਆਈ। ਮਹਾਤਮਾ ਕਹਿੰਦੇ ਨੇ ਜਦੋਂ ਤੇਰਾ ਜਨਮ ਹੋਇਆ ਜਾਣਦਾ ਤੂੰ? ਕਹਿੰਦੇ ਮੈਨੂੰ ਤਾਂ ਕੁਝ ਪਤਾ ਨਹੀਂ। ਤੂੰ ਦੱਸੇ ਸੀ ਆਪਣੀ ਪਸੰਦ ਵੀ ਮੈਂ ਫਲਾਣੇ ਘਰ ਫਲਾਣੇ ਮਾਤਾ ਪਿਤਾ ਦੇ ਘਰ ਜਨਮ ਲੈਣਾ, ਤੂੰ ਆਪਣੀ ਪਸੰਦ ਦੱਸੀ ਸੀ? ਕਹਿੰਦੇ ਮੈਨੂੰ ਤਾਂ ਪਤਾ ਹੀ ਨਹੀਂ ਜੀ। ਮਾਤਾ ਪਿਤਾ ਦਾ ਪਤਾ ਹੈ? ਕਹਿੰਦੇ ਨਹੀਂ ਮੈਨੂੰ ਪਤਾ, ਮਾਂ ਨੇ ਮੈਨੂੰ ਕਿਹਾ ਮੈਂ ਤੇਰੀ ਮਾਂ ਵਾਂ, ਪਿਤਾ ਨੇ ਮੈਨੂੰ ਕਿਹਾ ਮੈਂ ਤੇਰਾ ਪਿਤਾ ਵਾਂ, ਗੁਆਂਢੀ ਦੱਸਦੇ ਸਨ ਹਾਂ ਵੀ ਤੇਰੇ ਮਾਤਾ ਪਿਤਾ ਨੇ, ਮੈਨੂੰ ਨਹੀਂ ਪਤਾ ਮੇਰੇ ਮਾਤਾ ਪਿਤਾ, ਮੈਨੂੰ ਦੱਸਿਆ ਗਿਆ ਇਹ ਤੇਰੇ ਮਾਤਾ ਪਿਤਾ ਨੇ, ਇਹ ਮੇਰੇ ਭਰਾ ਨੇ, ਭੈਣ ਨੇ।
ਉਹਨਾਂ ਨੇ ਦੱਸਿਆ ਮੈਨੂੰ, ਮੈਨੂੰ ਨਹੀਂ ਪਤਾ ਸੀ। ਫਿਰ ਮੇਰਾ ਨਾਂ ਲੈਂਦੇ ਨੇ, ਮੈਨੂੰ ਨਹੀਂ ਪਤਾ ਮੇਰਾ ਨਾਂ ਇਹ ਹੈ। ਜਦੋਂ ਨਾਂ ਲੈਂਦੇ ਸਨ ਤਾਂ ਮੈਂ ਸਮਝ ਜਾਂਦਾ ਮੈਨੂੰ ਬੁਲਾ ਰਹੇ ਨੇ, ਤੇ ਮੈਨੂੰ ਉਸ ਤੋਂ ਸਮਝ ਆਈ ਮੇਰਾ ਨਾਮ ਸਰੀਰ ਦਾ ਇਹਨਾਂ ਨੇ ਰੱਖਿਆ ਇਹ, ਤੇ ਵੈਸੇ ਮੈਂ ਨਹੀਂ ਨਾਂ ਰੱਖਿਆ ਤੇ ਨਾ ਮੈਨੂੰ ਪਤਾ ਸੀ ਮੇਰਾ ਨਾਂ ਇਹ ਹੈ। ਉਹਨਾਂ ਨੇ ਮੈਨੂੰ ਬੁਲਾਇਆ ਤੇ ਮੈਂ ਉਸ ਨਾਂ ਤੇ ਉਹਨਾਂ ਕੋਲ ਚਲਾ ਜਾਂਦਾ। ਕਿ ਤੈਨੂੰ ਅਸੀਂ ਬੀਜ ਦਿੱਤੇ ਸੀ, ਧਰਤੀ 'ਚ ਪੈਦਾ ਹੋਏ, ਉਹ ਬੀਜ ਤੋਂ ਬਣਾਏ ਨੇ, ਉਹ ਧਰਤੀ ਤੋਂ ਬਣਾਈ, ਮਿੱਟੀ ਬਣਾਈ ਕਿ ਨਹੀਂ ਮਹਾਰਾਜ? ਕਹਿੰਦੇ ਉਸ ਅੰਕੁਰ ਹੋਏ, ਤੂੰ ਦੇਖਿਆ? ਕਹਿੰਦਾ ਮੈਂ ਨਹੀਂ ਦੇਖਿਆ ਜੀ ਵਿੱਚ ਕੀ ਪ੍ਰਕਿਰਿਆ ਚੱਲੀ ਜ਼ਮੀਨ 'ਚ, ਅੰਕੁਰ ਪੈਦਾ ਹੋਏ, ਪੌਦੇ ਬਣੇ, ਮੈਨੂੰ ਨਹੀਂ ਕੁਛ ਪਤਾ। ਫਿਰ ਉਹਦੀ ਖੁਸ਼ਬੂ ਕਿੱਥੋਂ ਆਈ? ਕਹਿੰਦਾ ਮੈਂ ਵੀ ਨਹੀਂ ਜਾਣਦਾ। ਵੀ ਖੁਸ਼ਬੂ ਬਹੁਤ ਸੀ ਪੌਦਿਆਂ ਦੀ, ਫੁੱਲਾਂ ਦੀ, ਪਰ ਮੈਨੂੰ ਨਹੀਂ ਪਤਾ ਖੁਸ਼ਬੂ ਕਿੱਥੋਂ ਆਈ। ਫਿਰ ਬੀਜ ਲੈ ਗਏ ਸੀ ਤਾਂ ਤਾਂ ਖੁਸ਼ਬੂ ਨਹੀਂ ਸੀ। ਔਰ ਜਦੋਂ ਤੋਂ ਮਿਰਚਾਂ ਦੇ ਬੀਜ ਲੈ ਗਿਆ ਤਾਂ ਉਹਨਾਂ 'ਚ ਕੋਈ ਤੈਨੂੰ ਅੱਖਾਂ ਨੂੰ ਲੱਗੇ? ਕਹਿੰਦੇ ਨਹੀਂ, ਤੇ ਮੈਂ ਜਾ ਕੇ ਬੀਜ ਦਿੱਤੇ ਸੀ। ਤੇ ਕਹਿੰਦੇ ਜਦੋਂ ਖੁਸ਼ਬੂ ਲੋਕਾਂ ਨੂੰ ਮਿਲੀ ਬੜੇ ਪ੍ਰਸੰਨ ਹੋਏ। ਤੇ ਮਿਰਚਾਂ ਜਦੋਂ ਲੱਗੀਆਂ ਤਾਂ ਬੜੇ ਲੋਕ ਗਾਲਾਂ ਕੱਢਦੇ ਨੇ। ਤੂੰ ਉਹਨਾਂ ਨੂੰ ਕਿਹਾ ਵੀ ਤੇਰੀ ਤਾਰੀਫ ਕਰਨੀ ਹੈ, ਤੈਨੂੰ ਗਾਲਾਂ ਕੱਢਣ? ਕਹਿੰਦੇ ਨਹੀਂ ਮਹਾਰਾਜ, ਮੈਂ ਤਾਂ ਕੁਛ ਨਹੀਂ ਕਿਹਾ ਕਿਸੇ ਨੂੰ ਵੀ। ਉਹ ਆਪ ਹੀ ਮੇਰੀ ਤਾਰੀਫ ਕਰਦੇ ਰਹੇ, ਹੁਣ ਆਪ ਵੀ ਮੈਨੂੰ ਗਾਲਾਂ ਕੱਢਦੇ ਰਹੇ। ਕਹਿੰਦੇ ਫਿਰ ਤੂੰ ਸਮਝਿਆ ਕਿ? ਕਹਿੰਦੇ ਮਹਾਰਾਜ ਮੈਂ ਤਾਂ ਕੁਛ ਸਮਝ ਹੀ ਨਹੀਂ ਆਈ ਮੈਨੂੰ, ਇਹ ਸਭ ਕੁਝ ਕੌਣ ਕਰਦਾ ਪਿਆ? ਕਹਿੰਦਾ ਮੈਨੂੰ ਨਹੀਂ ਪਤਾ ਲੱਗਾ ਕੁਛ ਵੀ। ਤੂੰ ਤਾਂ ਕਹਿੰਦਾ ਸੀ ਮੈਂ ਪੌਦੇ ਲਾਏ ਨੇ। ਜਦੋਂ ਪੁੱਛਦੇ ਸਨ ਲੋਕ ਇਹ ਫੁੱਲਾਂ ਦੀ ਖੁਸ਼ਬੂ ਇਤਨੀ ਆਈ ਉਹਨਾਂ ਨੂੰ, ਤੇ ਕਿਹਦਾ ਬਾਗ ਹੈ? ਤੂੰ ਕਹਿੰਦਾ ਮੇਰਾ ਬਾਗ ਹੈ। ਤੇ ਤੂੰ ਫੁੱਲ ਵੇਚਦਾ ਰਿਹਾ ਤਾਂ ਫਿਰ ਮੈਂ ਮੈਂ ਕਰਦਾ ਰਿਹਾ। ਹੁਣੇ ਦੱਸਦਾ ਮੈਂ ਕੋਠੀ ਬਣਾਈ ਹੈ, ਫਿਰ ਮੈਂ ਬੋਲਦਾ। ਨਾਲ ਕਹਿੰਦਾ ਮੈਨੂੰ ਪਤਾ ਨਹੀਂ ਕਿ ਤੂੰ ਕੀ ਕੀਤਾ ਕੀ। ਕਹਿੰਦਾ ਤੂੰ ਮੈਂ ਨੂੰ ਜਨਮ ਦਿੱਤਾ, ਬਸ ਤੂੰ ਇਹ ਕੁਛ ਕੀਤਾ, ਹੋਰ ਕੁਛ ਨਹੀਂ ਕੀਤਾ। ਤੂੰ ਮੈਂ ਮੈਂ ਹੀ ਕਰਤੀ ਬਸ, ਬਾਕੀ ਕਰਨ ਵਾਲਾ ਪਰਮੇਸ਼ਰ ਹੈ। ਇਹ ਫੁੱਲਾਂ ਦੇ ਬੀਜ ਉਸਨੇ ਬਣਾਏ ਨੇ, ਧਰਤੀ ਉਹਨੇ ਬਣਾਈ ਹੈ, ਉਹਦੀ ਕਿਰਪਾ ਨਾਲ ਅੰਕੁਰਿਤ ਹੋਏ, ਉਹਦੀ ਕਿਰਪਾ ਨਾਲ ਖੁਸ਼ਬੂ ਆਈ। ਔਰ ਫਿਰ ਮਿਰਚਾਂ ਵੀ ਉਸੇ ਨੇ ਬਣਾਈਆਂ ਨੇ। ਉਹੀ ਧਰਤੀ ਹੈ, ਉਹੀ ਪਾਣੀ ਹੈ, ਉਹੀ ਆਕਾਸ਼ ਹੈ, ਉਹੀ ਚੰਦ ਚੰਦਰਮਾ, ਸੂਰਜ, ਤਾਰੇ ਉਹੀ ਨੇ। ਲੇਕਿਨ ਜਿਹੜੀ ਧਰਤੀ ਖੁਸ਼ਬੂ ਨਿਕਲਦੀ ਸੀ, ਅੱਜ ਉੱਥੋਂ ਮਿਰਚਾਂ ਦੀ ਗੰਧ ਨਿਕਲਦੀ, ਮਿਰਚਾਂ ਵਾਲੀ ਹਵਾ ਹੈ, ਲੋਕਾਂ ਨੂੰ ਤਕਲੀਫ ਦੇ ਰਹੀ ਹੈ।
ਫਿਰ ਕਰਦਾ ਕੀ? ਮੈਂ ਮੈਂ ਕਰਦਾ। ਤੂੰ ਤਾਂ ਸਿਰਫ ਮੈਂ ਨੂੰ ਜਨਮ ਦਿੱਤਾ। ਜਦ ਤੱਕ ਤੇਰੇ ਅੰਦਰ ਮੈਂ ਹੈ, ਤੂੰ ਕਹਿੰਦਾ ਮੈਂ ਬੋਲਦਾ ਵਾਂ, ਕੌਣ ਬੋਲਦਾ ਅੰਦਰੋਂ? ਦੇਖਿਆ ਤੂੰ ਕਦੀ? ਫਿਰ ਮੈਂ ਤਾਂ ਦੇਖਿਆ ਨਹੀਂ। ਕਹਿੰਦਾ ਫਿਰ ਤੂੰ ਬੋਲਦਾ, ਮੈਂ ਬੋਲਦਾ ਹਾਂ, ਤੇ ਮੈਂ ਅੰਦਰ ਕੋਈ ਬੈਠਾ ਜਿਹਨੂੰ ਤੂੰ ਜਾਣਦਾ ਹੀ ਨਹੀਂ। ਤੇਰੇ ਸਰੀਰ ਦੇ ਅੰਦਰ ਕੋਈ ਮੈਂ ਬੈਠਾ ਹੈ ਔਰ ਉਹ ਮੈਂ ਨੂੰ ਤੂੰ ਜਾਣਦਾ ਹੀ ਨਹੀਂ। ਕਿਸੇ ਨੇ ਕਦੇ ਦੇਖਿਆ ਵੀ ਅੰਦਰ ਕੌਣ ਹੈ ਜਿਹੜਾ ਬੋਲਦਾ ਪਿਆ, ਮੈਂ ਮੈਂ ਕਰਦਾ? ਤੇ ਸਰੀਰ ਨੇ ਤੇ ਮਿੱਟੀ ਹੋ ਜਾਣਾ। ਇਹੀ ਤਾਂ ਉਹਦੀ ਵਡਿਆਈ ਹੈ ਪਰਮੇਸ਼ਰ ਦੀ, ਮਿੱਟੀ ਤੋਂ ਹੀ ਸਰੀਰ ਬਣਾ ਤੇ ਐਡੇ ਸੁੰਦਰ ਸਰੀਰ। ਤਾਰੀਫ ਕਰਦੇ ਨੇ, ਦੇਖੋ ਕਿਤਨੇ ਸੁੰਦਰ ਨੇਤਰ ਨੇ, ਕੈਸੀ ਦੀ ਨਾਸਿਕਾ ਹੈ, ਕੈਸੇ ਦੇ ਹੋਂਠ ਨੇ। ਉਹ ਸਰੀਰ ਦੀ ਸੁੰਦਰਤਾ ਦਾ ਵਰਣਨ ਕਰਦੇ ਨੇ। ਸੁਡੌਲ ਸਰੀਰ ਹੈ, ਮਿੱਠੀ ਬਾਣੀ ਹੈ। ਕੋਈ ਕੌੜਾ ਬੋਲਦੇ ਨੇ, ਕੋਈ ਮਿੱਠਾ ਬੋਲਦੇ ਨੇ, ਕੌਣ ਬੋਲਦਾ ਪਿਆ ਅੰਦਰ ਕੋਈ ਪਤਾ ਹੀ ਨਹੀਂ। ਕਹਿੰਦੇ ਮੈਂ ਇਹਨੂੰ ਜਨਮ ਦਿੱਤਾ ਤੂੰ ਬਸ। ਜਦੋਂ ਖੋਜ ਹੋਈ ਸਾਰੇ ਪਾਸੇ ਵੀ ਫੋਨ ਸਾਰੀ ਦੁਨੀਆ ਕਰਦੀ ਹੈ, ਕਿਹੜਾ ਲਫ਼ਜ਼ ਹੈ ਜਿਹੜਾ ਜ਼ਿਆਦਾ ਬੋਲਿਆ ਜਾਂਦਾ? ਬਹੁਤ ਨੇ ਆਪਣੇ ਆਪਣੇ ਵਿਚਾਰ ਦੇ ਕਹਿੰਦੇ ਕਿ ਕਹਿੰਦੇ ਜੀ ਹੈਲੋ ਬੋਲਿਆ ਜਾਂਦਾ ਹੈ, ਕੋਈ ਨਮਸਕਾਰ ਸਤਿ ਸ੍ਰੀ ਅਕਾਲ ਬੋਲਿਆ ਜਾਂਦਾ। ਆਪਣੇ ਆਪਣੇ ਸਭ ਦੱਸਦੇ ਪਏ ਨੇ ਵੀ ਕੀ ਲਫ਼ਜ਼ ਜ਼ਿਆਦਾ ਬੋਲਿਆ ਜਾਂਦਾ। ਸਭ ਤੋਂ ਜ਼ਿਆਦਾ ਖੋਜ ਹੋਈ, ਫਿਰ ਇਹ ਪਤਾ ਲੱਗਾ ਸਭ ਤੋਂ ਜ਼ਿਆਦਾ ਮੈਂ ਬੋਲਿਆ ਜਾਂਦਾ। ਫੋਨ ਦੇ ਜੇ ਗਿਣੋ ਤੁਸੀਂ ਕਿੰਨੇ ਲਫ਼ਜ਼ ਬੋਲੇ, ਉਹ 'ਚ ਸਭ ਤੋਂ ਜ਼ਿਆਦਾ ਮੈਂ ਦਾ ਇਸਤੇਮਾਲ ਹੋਇਆ, ਹੈਲੋ ਦਾ ਇਸਤੇਮਾਲ ਨਹੀਂ ਹੋਇਆ। ਹੈਲੋ ਤੇ ਇੱਕ ਵਾਰੀ ਕਰਦਾ ਬੰਦਾ ਤੇ ਫਿਰ ਮੈਂ ਮੈਂ ਕਰਦਾ ਜਾਂਦਾ, ਮੈਂ ਇਹ ਕੀਤਾ, ਮੈਂ ਉਹ ਕੀਤਾ, ਮੈਂ ਇਹ ਕੀਤਾ। ਕਹਿੰਦਾ ਮੈਂ ਮੈਂ ਹੀ ਕਰਦਾ ਰਹਿੰਦਾ ਹੈ ਤੇ ਮੈਂ ਲਫ਼ਜ਼ ਸਭ ਤੋਂ ਜ਼ਿਆਦਾ ਦੁਨੀਆ 'ਚ ਬੋਲਿਆ ਜਾਂਦਾ। ਕਹਿੰਦੇ ਮੈਂ ਇਹਨੂੰ ਹੀ ਜਨਮ ਦਿੱਤਾ, ਤੂੰ ਬਸ ਇਹ ਕੁਝ ਕਰਨ ਵਾਲਾ, ਹੋਰ ਕੁਝ ਨਹੀਂ ਕੀਤਾ ਹੋਇਆ। ਤੇ ਕਹਿੰਦੇ ਪੰਜਾਹ ਸਾਲ ਦੀ ਉਮਰ ਹੋ ਗਈ, ਵੀਹ ਸਾਲ ਡੇਰੇ ਤੋਂ ਸੇਵਾ ਕਰਦਾ ਪਿਆ, ਪ੍ਰਾਪਤੀ ਕਹਿੰਦਾ ਕੁਝ ਹੋਈ ਨਹੀਂ। ਤੇ ਪ੍ਰਾਪਤੀ ਕਿਦਾਂ? ਤੂੰ ਤਾਂ ਮੈਂ ਨੂੰ ਜਨਮ ਦਿੰਦਾ ਪਿਆ। ਮੈਂ ਸਾਰਾ ਦਿਨ ਸੇਵਾ ਕਰਦਾ, ਮੈਂ ਸਾਰਾ ਦਿਨ ਹੀ ਪਾਠ ਕਰਦਾ, ਮੈਂ ਸਾਰਾ ਦਿਨ ਕੰਮ ਹੀ ਲੱਗਾ ਰਹਿੰਦਾ। ਕਹਿੰਦਾ ਮੈਂ ਹੀ ਮੈਂ ਕਰਦਾ ਰਹਿੰਦਾ, ਜਦ ਕਰਨ ਵਾਲਾ ਤੂੰ ਹੈ ਹੀ ਨਹੀਂ, ਕਰਨ ਕਾਰਨ ਤਾਂ ਪਰਮੇਸ਼ਰ ਹੈ। ਕਿ ਜਦ ਤੱਕ ਤੇਰੀ ਮੈਂ ਦੂਰ ਨਹੀਂ ਹੁੰਦੀ ਤਾਂ ਤੱਕ ਅਵਸਥਾ ਸ਼ੁਰੂ ਹੀ ਨਹੀਂ ਹੁੰਦੀ। ਤੇ ਆਪਣੀ ਮੈਂ ਨੂੰ ਛੱਡ ਦੇ ਤੇ ਫਿਰ ਤੈਨੂੰ ਪਤਾ ਚੱਲੇਗਾ ਅਵਸਥਾ ਕਿੱਥੋਂ ਸ਼ੁਰੂ ਹੁੰਦੀ।
ਅੱਜ ਵੀਹ ਸਾਲ ਬਾਅਦ ਮਹਾਂਪੁਰਸ਼ਾਂ ਕੋਲ ਬੈਠ ਕੇ ਪਤਾ ਚੱਲਿਆ ਕਿ ਮੈਂ ਮੈਂ ਦਾ ਹੀ ਜਨਮ ਦਿੱਤਾ, ਮੈਂ ਹੋਰ ਕੁਝ ਨਹੀਂ ਕੀਤਾ। ਨਾ ਪਤਾ ਹੈ ਮਾਤਾ ਪਿਤਾ ਦਾ, ਨਾ ਆਪਣੇ ਜਨਮ ਦਾ ਪਤਾ ਹੈ, ਨਾ ਮੈਂ ਪਸੰਦ ਹੀ ਕੀਤਾ ਮੈਂ ਫਲਾਣੇ ਦੇ ਘਰ ਜਾ ਕੇ ਜਨਮ ਲੈਣਾ, ਨਾ ਮੈਂ ਪਤਨੀ ਦੇ ਬਾਰੇ ਜਾਣਦਾ ਕਿੱਥੋਂ ਕਿੱਦਾਂ ਜਨਮ ਹੋਇਆ, ਕਿੱਦਾਂ ਮੇਰਾ ਸੰਜੋਗ ਹੋ ਗਿਆ, ਕਿਸ ਤਰ੍ਹਾਂ ਬੱਚੇ ਹੋ ਗਏ, ਕੋਈ ਪਤਾ ਹੀ ਨਹੀਂ। ਬਸ ਇਹੀ ਕਹਿੰਦੇ ਮਨ ਬੱਚਿਆਂ ਦਾ ਆਕਾਰ ਤੂੰ ਦਿੱਤਾ, ਕਹਿੰਦਾ ਨਹੀਂ। ਫਿਰ ਤੂੰ ਮੈਂ ਮੈਂ ਕਰਦਾ ਮੇਰੇ ਬੱਚੇ ਨੇ, ਮੇਰੀ ਪਤਨੀ ਹੈ, ਮੇਰੇ ਮਾਤਾ ਪਿਤਾ ਨੇ। ਕਹਿੰਦੇ ਇਹ ਮੈਂ ਰੁਕਾਵਟ ਹੁੰਦੀ ਇਸ ਮਾਰਗ ਤੇ, ਤੂੰ ਮੈਂ ਦਾ ਤਿਆਗ ਕਰ ਦੇ ਤੇ ਫਿਰ ਤੈਨੂੰ ਅਵਸਥਾ ਪ੍ਰਾਪਤ ਹੈ। ਜਬ ਲਗ ਮੇਰੀ ਮੇਰੀ ਕਰੇ ਤਬ ਲਗ ਕਾਜ ਏਕ ਨਹੀਂ ਸਰੇ, ਜਬ ਮੇਰੀ ਮੇਰੀ ਮਿਟ ਜਾਏ ਤੇ ਪ੍ਰਭ ਕਾਜ ਸਵਾਰੇ ਆਏ। ਤਾਂ ਕਾਜ ਸ਼ੁਰੂ ਹੁੰਦੇ ਨੇ ਜਦੋਂ ਮੈਂ ਮੈਂ ਕਰ ਨੂੰ ਛੱਡ ਦਿੰਦਾ। ਬੱਕਰੀ ਮੈਂ ਮੈਂ ਕਰਦੀ ਔਰ ਫਿਰ ਜਦੋਂ ਉਹਨੂੰ ਮਾਰ ਦਿੱਤਾ ਜਾਂਦਾ ਤੇ ਫਿਰ ਉਸ ਜਦੋਂ ਉਹਦੀ ਬਣਾਈ ਜਾਂਦੀ ਸੁਰ ਤੇ ਫਿਰ ਤੂੰ ਤੂੰ ਨਿਕਲਦਾ ਉਸ ਚੋਂ, ਤੇ ਤੂੰ ਤੂੰ ਕਰਦੀ ਹੈ। ਜਦ ਤੱਕ ਉਹ ਮੈਂ ਮੈਂ ਕਰਦੀ ਤਾਂ ਤੱਕ ਉਹ ਮਾਰਿਆ ਜਾਂਦਾ ਉਸਨੂੰ, ਤੇ ਜਦੋਂ ਤੂੰ ਤੂੰ ਕਰਦਾ ਫਿਰ ਪਰਮੇਸ਼ਰ ਦੇ ਗੁਣ ਗਾਇਨ ਕੀਤੇ ਜਾਂਦੇ ਨੇ। ਕਹਿੰਦੇ ਇਸ ਤਰ੍ਹਾਂ ਉਸ ਤੂੰ ਤੂੰ ਨੂੰ ਅੰਦਰ ਦਾਖਲ ਕਰ ਵੀ ਇਹ ਸਭ ਕੁਝ ਤੂੰ ਹੀ ਹੈ। ਤੇ ਮੈਂ ਦਾ ਪਰਦਾ ਜਦੋਂ ਤੱਕ ਨਹੀਂ ਹਟਦਾ ਤਾਂ ਤੱਕ ਤੂੰ ਅੰਦਰ ਪ੍ਰਵੇਸ਼ ਨਹੀਂ ਕਰਦਾ। ਇਸ ਕਰਕੇ ਕਹਿੰਦੇ ਉਹਦੀ ਇਤਨੀਆਂ ਵਡਿਆਈਆਂ ਨੇ ਤਾਂ ਕੋਈ ਕਹਿ ਨਹੀਂ ਸਕਦਾ, ਉਸਦੀ ਤਾਕਤ ਨਹੀਂ ਕਿਸੇ ਦੀ ਵੀ ਉਹਦੀ ਇੰਨੀ ਵਡਿਆਈਆਂ ਕਿਸ ਤਰ੍ਹਾਂ ਦੀ ਉਹਨਾਂ ਨਾਲ ਸੰਸਾਰ ਸ੍ਰਿਸ਼ਟੀ ਪੈਦਾ ਕਰ ਦਿੰਦਾ ਹੈ, ਜੀਅ ਪੈਦਾ ਕਰ ਦਿੰਦਾ ਹੈ, ਉਹਨਾਂ 'ਚ ਖੁਸ਼ਬੂਆਂ ਪੈਦਾ ਕਰ ਦਿੰਦਾ ਹੈ। ਸਭ ਧਰਤੀ ਥੋੜ੍ਹੀ ਜਿਹੀ ਹੋਵੇ ਉਸ ਸਾਰੀ ਤਰ੍ਹਾਂ ਦੇ ਬੀਜ ਲਾ ਦੋ, ਉਸੇ ਧਰਤੀ ਇੱਕੋ ਪਾਣੀ, ਇੱਕੋ ਧਰਤੀ, ਇੱਕੋ ਸਭ ਕੁਝ ਇੱਕ ਹੀ ਹੈ, ਚੰਦਰਮਾ, ਤਾਰੇ, ਸੂਰਜ ਸਭ। ਲੇਕਿਨ ਨਿੰਬੂ ਲਾ ਦੋ ਖੱਟਾ ਹੁੰਦਾ, ਮਿਰਚਾਂ ਲਾ ਦੋ ਕੌੜੀਆਂ ਹੋ ਜਾਂਦੀਆਂ ਨੇ, ਅੰਬ ਲਾ ਦੋ ਮਿੱਠੇ ਹੋ ਜਾਂਦੇ ਨੇ। ਸਭ ਦਾ ਸਵਾਦ ਵੱਖਰਾ ਔਰ ਸਭ ਦੀ ਖੁਸ਼ਬੂ ਵੱਖਰੀ। ਕਮਰੇ 'ਚ ਬੀਜ ਪਈ ਹੈ, ਬਾਹਰੋਂ ਦੱਸ ਦੇਗਾ ਬੰਦਾ ਅੰਦਰ ਕੀ ਪਿਆ, ਕਿਉਂਕਿ ਅੰਬ ਅੰਦਰ ਪਏ ਨੇ ਖੁਸ਼ਬੂ ਬਾਹਰ ਆ ਜਾਂਦੀ, ਸੇਬ ਪਏ ਨੇ ਬਾਹਰ ਖੁਸ਼ਬੂ ਹੋ ਜਾਂਦੀ। ਸਭ ਪਤਾ ਚੱਲ ਜਾਂਦਾ ਹੈ ਬਿਨਾਂ ਦੇਖੇ ਹੀ ਵੀ ਅੰਦਰ ਕਿਹੜਾ ਫਲ ਪਿਆ। ਸਭ ਦਾ ਰੰਗ ਵੱਖਰਾ ਹੈ, ਆਕਾਰ ਵੱਖਰਾ ਹੈ ਔਰ ਖੁਸ਼ਬੂ ਵੱਖਰੀ, ਸਵਾਦ ਵੱਖਰਾ। ਜਿਹੜੀ ਵੀ ਚੀਜ਼ ਇਸਤੇਮਾਲ ਕਰੋ ਸਭ ਦਾ ਰੰਗ ਢੰਗ ਸਭ ਦਾ ਵੱਖਰਾ ਹੈ।
ਐਸੀ ਸ੍ਰਿਸ਼ਟੀ ਨੂੰ ਬਣਾਉਣ ਵਾਲਾ ਪਰਮੇਸ਼ਰ, ਉਹਦੀ ਵਡਿਆਈਆਂ ਕੌਣ ਕਹਿ ਸਕਦਾ, ਕੌਣ ਕਰ ਸਕਦਾ? ਤੁਸੀਂ ਤਾਂ ਨਾਥਾਂ ਨੂੰ ਗੁਰੂ ਨਾਨਕ ਸਾਹਿਬ ਦੱਸਣੇ ਨੇ, ਉਹਦੀ ਵਡਿਆਈਆਂ ਵੀ ਕੋਈ ਕਹਿ ਨਹੀਂ ਸਕਦਾ, ਕੋਈ ਤਾਕਤ ਨਹੀਂ ਕਿਸੇ 'ਚ ਉਹਦੀ ਵਡਿਆਈ ਦਾ ਜ਼ਿਕਰ ਕਰ ਸਕੇ। ਇਸ ਕਰਕੇ ਮਹਾਰਾਜ ਕਹਿੰਦੇ ਗਾਵੇ ਕੋ ਗੁਣ ਵਡਿਆਈਆਂ ਚਾਰ। ਕੋਈ ਵਿਰਲਾ ਕੋਈ ਗਾ ਸਕਦਾ, ਕੋਈ ਨਹੀਂ ਗਾ ਸਕਦਾ। ਉਹਦੀ ਵਡਿਆਈਆਂ ਐਸੀਆਂ ਨੇ, ਉਹਦੀ ਸੁੰਦਰ ਵਡਿਆਈਆਂ ਨੇ, ਤੇ ਉਹਦਾ ਜ਼ਿਕਰ ਕੋਈ ਕਰ ਹੀ ਨਹੀਂ ਸਕਦਾ, ਇੰਨੀ ਵਡਿਆਈਆਂ ਨੇ। ਏਤੇ ਗੁਣ ਏਤੀ ਵਡਿਆਈਆਂ ਦੇ ਨਾ ਪਛਤਾ। ਉਹ ਬਖਸ਼ਿਸ਼ ਕਰਦਾ ਸਾਰਿਆਂ ਨੂੰ, ਲੇਕਿਨ ਪਛਤਾਉਂਦਾ ਵੀ ਨਹੀਂ। ਦੇਖੋ ਮੈਂ ਇਹਨੂੰ ਇੰਨੀਆਂ ਚੀਜ਼ਾਂ ਦਿੱਤੀਆਂ, ਮੇਰਾ ਧੰਨਵਾਦ ਵੀ ਨਹੀਂ ਕਰਦਾ। ਦਸ ਮਿੰਟ ਆ ਕੇ ਗੁਰਦੁਆਰੇ ਬੈਠਦਾ ਵੀ ਨਹੀਂ, ਇੰਨੀਆਂ ਚੀਜ਼ਾਂ ਵਰਤਦਾ ਪਿਆ, ਖਾਂਦਾ ਪਿਆ, ਵਰਤਦਾ ਪਿਆ, ਸਾਰਾ ਸੁੱਖ ਲੈ ਰਿਹਾ, ਲੇਕਿਨ ਪਰਮਾਤਮਾ ਦਾ ਧੰਨਵਾਦ ਕਰਨ ਤੱਕ ਨਹੀਂ ਆਉਂਦਾ। ਵੀ ਪਰਮਾਤਮਾ ਦਾ ਧੰਨਵਾਦ ਕਰੀਏ, ਕੋਈ ਬੜੀ ਰਸ਼ ਹੈ, ਭੀੜ ਬੜੀ ਹੈ, ਬਸ ਕੋਈ ਥੋੜ੍ਹੀ ਜਿਹੀ ਜਗ੍ਹਾ ਦੇ ਦੇ ਬਹਿਣ ਵਾਸਤੇ ਤਾਂ ਉਹਦਾ ਧੰਨਵਾਦ ਕਰਦਾ ਬੰਦਾ ਵੀ ਧੰਨਵਾਦ ਤੇਰਾ, ਤੂੰ ਮੈਨੂੰ ਬਹਿਣ ਦਿੱਤਾ। ਹਾਲਾਂਕਿ ਕਿਰਾਇਆ ਉਹਨੇ ਦਿੱਤਾ, ਬਸ ਉਹਦੀ ਨਹੀਂ, ਧੰਨਵਾਦ ਉਹਨੂੰ ਕਰਦਾ ਜਿਹਨੇ ਬਿਠਾ ਲਿਆ ਵੀ ਆ ਜਾ ਥੋੜ੍ਹਾ ਜਿਹਾ ਇਹਦੇ ਨਾਲ ਬਹਿ ਜਾ। ਉਤਰਦਾ ਫਿਰ ਉਹਦਾ ਧੰਨਵਾਦ ਕਰਦਾ ਵੀ ਜਰਾ ਜੇ ਦਸ ਮਿੰਟ ਦੇ ਸਬਰ ਵਾਸਤੇ ਉਹਨੇ ਜਗ੍ਹਾ ਦਿੱਤੀ ਤਾਂ ਧੰਨਵਾਦ ਕਰਦਾ। ਤੇ ਉਹ ਪਰਮੇਸ਼ਰ ਨੇ ਇੰਨਾ ਕੁਛ ਦਿੱਤਾ ਤੇ ਉਹਦਾ ਧੰਨਵਾਦ ਹੀ ਨਹੀਂ, ਪੁੱਛਦਾ ਤੱਕ ਨਹੀਂ ਪਰਮੇਸ਼ਰ ਨੂੰ। ਫਿਰ ਕੈਸਾ ਮੂਰਖ ਹੈ, ਇੱਕ ਚੀਜ਼ ਮਿਲੀ ਨਹੀਂ, ਦਸ ਮਿਲੀਆਂ ਨੇ, ਫਿਰ ਵੀ ਸ਼ਿਕਵਾ ਹੀ ਕਰਦਾ ਰਹਿੰਦਾ, ਇਹ ਨਹੀਂ ਮਿਲਿਆ। ਤੇ ਪਰਮੇਸ਼ਰ ਕੈਸਾ ਦਿਆਲੂ ਹੈ, ਦਿੰਦਾ ਸਭ ਕੁਛ, ਪਰ ਜੇ ਨਾ ਦੇਵੇ ਫਿਰ ਇੱਕ ਵੀ ਨਾ ਦੇ ਦਸ ਵੀ ਹਿਰਲੇ, ਫਿਰ ਕਹਿੰਦੇ ਮੂਰਖ ਕੀ ਕਰ ਸਕਦਾ ਉੱਥੇ। ਉਹਨੇ ਦਸ ਚੀਜ਼ਾਂ ਦਿੱਤੀਆਂ, ਇੱਕ ਨਹੀਂ ਮਿਲੀ, ਬਸ ਉਹਦਾ ਸ਼ਿਕਵਾ ਹੁੰਦਾ ਰਹਿੰਦਾ, ਦਸਾਂ ਦਾ ਜ਼ਿਕਰ ਹੀ ਨਹੀਂ ਕਰਦਾ। ਮਹਾਰਾਜ ਤੁਸੀਂ ਇੰਨੀਆਂ ਚੀਜ਼ਾਂ ਮੈਨੂੰ ਦਿੱਤੀਆਂ ਨੇ। ਕਹਿੰਦੇ ਮੂਰਖ ਆਦਮੀ ਫਿਰ ਕੀ ਕਰ ਸਕਦਾ ਜੇ ਦਸ ਵੀ ਵਾਪਸ ਲੈ ਲੇ ਫਿਰ, ਕਿ ਉਹਦੀ ਤਾਕਤ ਹੈ, ਉਹ ਸਭ ਕੁਝ ਕਰ ਸਕਦਾ, ਪਰ ਉਹਦੀ ਦਿਆਲਤਾ ਹੈ ਵੀ ਉਹ ਦਿੰਦਾ ਰਹਿੰਦਾ। ਤਾਂ ਇਸ ਤਰ੍ਹਾਂ ਦੇ ਨਾਲ ਗਿਆਨ ਗੋਸ਼ਟ ਹੋ ਰਿਹਾ ਗੁਰੂ ਨਾਨਕ ਸਾਹਿਬ ਦੇ ਨਾਲ ਸੁਮੇਰ ਪਰਬਤ ਦੇ ਉੱਪਰ ਸਿੱਧਾ ਨਾਥਾਂ ਨਾਲ ਬਹੁਤ ਗਿਆਨ ਦੀ ਗੱਲਾਂ ਦੇ ਸਵਾਲ ਪੁੱਛੇ ਜਾ ਰਹੇ ਨੇ। ਉਸ ਤਰ੍ਹਾਂ ਹੀ ਗੁਰੂ ਨਾਨਕ ਸਾਹਿਬ ਵੀ ਪੂਰਨ ਤੌਰ ਤੇ ਉਹਨਾਂ ਨੂੰ ਤਸੱਲੀ ਕਰਾ ਰਹੇ ਨੇ ਉਹਨਾਂ ਦੇ ਸਵਾਲਾਂ ਦੇ ਜਵਾਬ ਦੇ ਕੇ। ਤੇ ਮਹਾਰਾਜ ਕਹਿੰਦੇ ਉਹਦੀ ਵਡਿਆਈਆਂ ਕੋਈ ਕਹਿ ਨਹੀਂ ਸਕਦਾ, ਕਿਉਂਕਿ ਕਿਸੇ ਸ਼ਕਤੀ ਨਹੀਂ ਵਡਿਆਈ ਦੱਸਣ ਦੀ। ਗਾਵੇ ਕੋ ਗੁਣ ਵਡਿਆਈਆਂ ਚਾਰ, ਇਹ ਸ਼ਕਤੀ ਨਹੀਂ, ਇਹ ਸ਼ਕਤੀ ਹੋਏ ਤਾਂ ਉਹਦੀ ਵਡਿਆਈਆਂ ਦਾ ਜ਼ਿਕਰ ਕਰੇ। ਕਹਿੰਦੇ ਕੀ ਕਰ ਸਕਦੇ, ਬਸ ਕਹਿੰਦੇ ਕੇਵਲ ਅਰਦਾਸ ਕਰ ਸਕਦੇ ਮਹਾਰਾਜ ਚਰਨਾਂ 'ਚ।